ਮੇਰਾ 50 ਸਾਲ ਦਾ ਐਕਸਪੀਰੀਅੰਸ ਹੈ ਇਹਦਾ ਮੋਟਰਸਾਈਕਲ ਹੱਥ ਛੱਡ ਕੇ ਚਲਾਉਣ ਦਾ। ਇੱਕ ਮੈਂ ਹੋਰ ਤਜਰਬਾ ਕੀਤਾ ਕਿ ਬਾਹਰ ਜਾ ਕੇ ਜਿਹੜਾ ਬੰਦਾ ਲਾਇਸੈਂਸ ਅਪਲਾਈ ਕਰਦਾ ਹੈ ਕਿਸੇ ਦਾ ਮੋਟਰਸਾਈਕਲ ਦਾ, ਕਾਰ ਦਾ ਜਾਂ ਕਿਸੇ ਚੀਜ਼ ਦਾ ਵੀ, ਉਹਨੂੰ ਘੱਟੋ ਘੱਟ ਦੋ ਵਾਰੀ ਫੇਲ ਜ਼ਰੂਰ ਹੋਣਾ ਚਾਹੀਦਾ। ਹੁਣ ਤੁਸੀਂ ਕਹੋਗੇ ਫੇਲ ਕਿਉਂ ਹੋਣ ਦੀ ਲੋੜ ਹੈ?
ਅੱਛਾ ਜੀ।
ਆਹ ਜਿਹੜਾ ਮੋਟਰਸਾਈਕਲ ਚਲਾਉਣ ਵਾਸਤੇ ਹੱਥ ਛੱਡ ਕੇ ਮੋਟਰਸਾਈਕਲ ਚਲਾਇਆ ਮੈਂ 112 ਕਿਲੋਮੀਟਰ। ਨਹੀਂ, ਝਟਕਾ ਤਾਂ ਫਿਰ ਉਹਨੂੰ ਝੱਲਣੇ ਪੈਂਦੇ ਸੀ ਝਟਕੇ, ਜਦੋਂ ਫਾਦਰ ਨਾਲ ਜਾ ਰਿਹਾ, ਮਦਰ ਜਾ ਰਹੀ ਹੈ, ਅਤੇ ਇਹਨਾਂ ਗੱਲਾਂ ਦੀ ਤਾਂ ਉਸ ਟਾਈਮ 'ਤੇ ਦਿਮਾਗ 'ਚ ਪਰਵਾਹ ਨਹੀਂ ਹੁੰਦੀ।
ਹਾਂਜੀ। ਹਾਂਜੀ ਜੀ। ਪਰਵਾਹ ਨਹੀਂ ਹੁੰਦੀ।
ਮੋਟਰਸਾਈਕਲ ਵੈਸੇ ਵੀ ਜਾਂਦੇ ਨੂੰ ਦੇਖਦੇ ਸੀਗੇ ਕਿ ਇੱਕ ਸਰਦਾਰ ਬੰਦਾ ਮੋਟਰਸਾਈਕਲ ਲਈ ਜਾਂਦਾ ਇਸ ਉਮਰ ਦੇ ਵਿੱਚ, ਅਤੇ ਉਹ ਮੈਨੂੰ ਸ਼ੀਸ਼ੇ ਠਾਂ ਕਰਕੇ ਗੁੱਡ ਗੁੱਡ ਕਰਕੇ ਨਾ ਐਪਰੀਸ਼ੀਏਟ ਕਰਦੇ ਸੀ। ਮੈਂ ਕਹਿੰਦਾ ਦੇਖਦਾ ਮੈਂ ਇੱਥੇ ਇੰਡੀਆ ਦੇ ਵਿੱਚ ਇਹ ਸਿਸਟਮ ਆ, ਉੱਥੋਂ ਨਾਲੋਂ ਫਰਕ ਹੈ ਕਿ ਜਦੋਂ ਮੈਂ ਇੱਥੇ ਮੋਟਰਸਾਈਕਲ ਲੈ ਕੇ ਕਿਤੇ ਵੀ ਜਾਂਦਾ ਹੁਣ ਅੱਜ ਦੀ ਡੇਟ ਦੇ ਵਿੱਚ, ਅਤੇ ਜਦੋਂ ਮੈਂ ਕਿਤੇ ਲੰਘਦਾ ਦੇਖਦੇ ਮੈਨੂੰ, ਅਤੇ ਮੈਨੂੰ ਉਹ ਉਹਨਾਂ ਦੇ ਦਿਮਾਗ 'ਚ ਇਹ ਪਤਾ ਕੀ ਗੱਲ ਕਹਿੰਦੇ ਆ, ਉਹ ਕਹਿੰਦੇ ਇਹ ਮਰੂ ਕਿਸੇ ਦਿਨ।
ਦੂਰੋਂ। ਜੀ।
ਮਤਲਬ ਉਹਨਾਂ ਦੀ ਤੁਸੀਂ ਪੇਟ ਭਰ ਕੇ ਖਾ ਲਈ ਚੀਜ਼, ਤੁਹਾਨੂੰ ਖਾਣ ਲੱਗਿਆ ਨਹੀਂ ਮਹਿਸੂਸ ਹੋਊਗੀ।
ਅੱਛਾ ਜੀ।
ਜਦੋਂ ਤੁਸੀਂ ਖਾਣ ਤੋਂ 20 ਮਿੰਟ ਬਾਅਦ ਸੋਚੋ, ਉਦੋਂ ਦੇਖ ਲਿਆ ਜੋ, ਤੁਸੀਂ ਚੈੱਕ ਵੀ ਕਰ ਲਿਆ ਜੋ, ਉਦੋਂ ਤੁਹਾਡਾ ਸਰੀਰ ਦੱਸ ਦੂਗਾ
ਚਲਾਉਂਦੇ ਹਾਂ ਤਾਂ ਟੈਨਿੰਗ ਹੋ ਜਾਂਦੀ ਹੈ ਚਿਹਰੇ ਦੇ ਉੱਤੇ, ਤਾਂ ਉਹ ਐਕਸਪੋਜ਼ਰ ਜਦੋਂ ਸਨਲਾਈਟ ਦਾ ਸਿੱਧੀ ਧੁੱਪ ਚਿਹਰੇ 'ਤੇ ਪੈਂਦੀ ਹੈ ਅਤੇ ਉਹ ਤੁਹਾਡਾ ਚਿਹਰਾ ਤਾਂ ਮਤਲਬ ਉਵੇਂ ਹੀ ਗੋਰਾ ਹੀ ਹੈ ਉਹ ਰੰਗ 'ਤੇ ਉਹਦੇ ਉੱਤੇ ਟੈਨਿੰਗ, ਉਹ ਕੀ ਉਸਦਾ ਰਾਜ ਹੈ?
ਜੀ।
ਤਾਂ ਉਹ ਹੱਥ ਛੱਡ ਕੇ ਚਲਾਉਣ ਦੇ ਲਈ ਮੋਟਰਸਾਈਕਲ ਅਲੱਗ ਕਿਸਮ ਦਾ ਜਾਂ ਤੁਹਾਡੀ ਟ੍ਰੇਨਿੰਗ ਅਲੱਗ ਕਿਸਮ ਦੀ ਹੈ ਜਾਂ ਕੁਛ ਕੀ ਉਸਦਾ ਕੀ ਨੁਸਖਾ ਕੀ ਹੈ ਉਸਦੇ ਵਿੱਚ, ਟ੍ਰਿਕ ਕੀ ਹੈ ਉਹਦੇ ਵਿੱਚ?
ਇਹ ਸਹੀ ਨੁਸਖਾ ਇਹ ਹੈ ਜੀ ਵੀ ਤੁਸੀਂ।
ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਸਾਡੇ ਕੋਲੇ ਸਰਦਾਰ ਬਲਵਿੰਦਰ ਸਿੰਘ ਮਠਾੜੂ ਜੀ ਪਹੁੰਚੇ ਹਨ, ਇੱਕ ਅਦਭੁਤ ਸ਼ਖਸੀਅਤ ਪਹੁੰਚੇ ਨੇ ਫਰੀਦਕੋਟ ਤੋਂ। 80 ਕਿਲੋਮੀਟਰ ਦੀ ਦੂਰੀ ਇਹਨਾਂ ਨੇ ਮੋਟਰਸਾਈਕਲ ਤੇ ਤੈਅ ਕੀਤੀ ਹੈ। ਪਰ ਇਹ ਇੱਕ ਛੋਟੀ ਜਿਹੀ ਗੱਲ ਹੈ, ਇਹਨਾਂ ਦੀ ਉਮਰ ਜਿਹੜੀ ਹੈ ਤੁਸੀਂ ਵੇਖ ਕੇ ਇਹਨਾਂ ਦਾ ਜੋ ਅੰਦਾਜ਼ਾ ਲਗਾਓਗੇ, ਅਸੀਂ ਬਾਅਦ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਦੀ ਉਮਰ ਕਿੰਨੀ ਹੈ। ਅਸਲ ਦੇ ਵਿੱਚ ਜਿੰਨੀ ਉਮਰ ਤੁਹਾਨੂੰ ਲੱਗਦੀ ਹੈ ਤੇ ਅਸਲ ਕਿੰਨੀ ਹੈ ਉਹਦਾ ਆਪਾਂ ਭੇਤ ਬਾਅਦ ਦੇ ਵਿੱਚ ਅਜੇ ਰੱਖੀਏ ਰੋਕ ਕੇ। ਪਹਿਲਾਂ ਆਪਾਂ welcome ਕਰੀਏ, ਖੁਸ਼ਾਮਦੀਦ ਕਰੀਏ, ਜੀ ਆਇਆਂ ਨੂੰ ਕਰੀਏ। ਸਤਿ ਸ੍ਰੀ ਅਕਾਲ ਬਲਵਿੰਦਰ ਸਿੰਘ ਮਠਾੜੂ ਜੀ,
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਨੇ ਜੀ, ਬਹੁਤ ਵਧੀਆ ਨੇ।
ਤੇ ਜਿਵੇਂ ਮੋਟਰਸਾਈਕਲ ਦੀ ਗੱਲ ਕੀਤੀ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਮੋਟਰਸਾਈਕਲ ਦਾ ਅਹਿਮ ਸਥਾਨ ਹੈ। ਕਿਹੜਾ ਮੋਟਰਸਾਈਕਲ ਚਲਾਉਂਦੇ ਹੋ ਤੇ ਕੀ ਰਿਕਾਰਡ ਕੀ ਹੈ ਤੁਹਾਡਾ ਜੀ?
ਮੋਟਰਸਾਈਕਲ ਮੈਂ ਸ਼ੁਰੂ ਤੋਂ ਚਲਾ ਰਿਹਾ, ਤਕਰੀਬਨ ਜਦੋਂ ਮੈਂ ਯੰਗ ਸੀ ਉਦੋਂ ਤੋਂ ਹੀ ਚਲਾ ਰਿਹਾ, ਔਰ ਟਾਈਮ ਟੂ ਟਾਈਮ ਵੱਖਰੇ ਵੱਖਰੇ ਮੋਟਰਸਾਈਕਲ ਚਲਾਉਂਦਾ ਰਿਹਾ।
ਹਾਂਜੀ ਜੀ।
ਮੇਰੇ ਫਾਦਰ ਕੋਲੇ ਮੈਂ 2 ਸਾਲ ਦਾ ਸੀ ਜਦੋਂ ਮੋਟਰਸਾਈਕਲ ਸੀ 1952 'ਚ, ਅਤੇ ਉਸ ਵਕਤ ਵੀ ਸਾਡਾ ਮੋਟਰਸਾਈਕਲ ਜਿਹੜਾ ਮੈਂ ਦੱਸਦਾ ਤੁਹਾਨੂੰ ਉਸ ਟਾਈਮ ਦੇ ਮੋਟਰਸਾਈਕਲ ਕਿਸ ਤਰ੍ਹਾਂ ਸੀਗੇ ਕਿ ਅਗਲੀ ਸੀਟ ਜਿਹੜੀ ਸਪਰਿੰਗਾਂ ਵਾਲੀ ਹੁੰਦੀ ਸੀ, BSA motorcycle ਸੀ, ਅਤੇ ਮਗਰਲੀ ਸੀਟ ਜਿਹੜੀ ਆ ਉਹ ਮਡਗਾੜ ਦੇ ਉੱਤੇ ਹੁੰਦੀ ਸੀਗੀ, ਸ਼ੌਕਰ ਨਹੀਂ ਹੁੰਦੇ ਸੀ ਮਗਰ।
ਓਕੇ ਜੀ। ਅੱਛਾ ਜੀ। ਓਕੇ ਜੀ।
ਉਹਦੇ ਮੈਨੂੰ ਫਾਦਰ ਨੇ ਅਤੇ ਮੰਮੀ ਨੇ ਵਿਚਾਲੇ ਬਹਾ ਲੈਣਾ, ਅਤੇ ਮੈਨੂੰ ਕਈ ਵਾਰੀ ਯਾਦ ਆਉਂਦਾ ਮੈਂ ਨਾ ਸਪਰਿੰਗਾਂ ਵਾਲੀ ਸੀਟ 'ਤੇ ਹੁੰਦਾ ਸੀ ਅਤੇ ਨਾ ਮੈਂ ਮਗਰਲੀ ਸੀਟ 'ਤੇ ਹੁੰਦਾ।
ਜੀ। ਜੀ।
ਅਤੇ ਉਸ ਟਾਈਮ ਦਾ ਵੀ ਮਤਲਬ ਕਿ ਮੋਟਰਸਾਈਕਲ ਦੀ ਫੀਲਿੰਗ ਹੈਗੀ ਆ ਦਿਮਾਗ 'ਚ, ਅਤੇ ਉਸ ਤੋਂ ਟਾਈਮ ਟੂ ਟਾਈਮ ਚੇਂਜਸ ਆਉਂਦੀਆਂ ਗਈਆਂ।
ਜਿਵੇਂ ਤੁਸੀਂ ਕਿਹਾ ਸ਼ੌਕਰ ਨਹੀਂ ਸੀ ਹੁੰਦਾ ਤੇ ਉਹਨਾਂ ਝਟਕਾ ਨਹੀਂ ਸੀ ਲੱਗਦਾ?
ਹਾਂ, ਨਹੀਂ, ਫਾਦਰ ਨਾਲ ਜਾ ਰਿਹਾ, ਮਦਰ ਜਾ ਰਹੀ ਹੈ, ਅਤੇ ਇਹਨਾਂ ਗੱਲਾਂ ਦੀ ਤਾਂ ਉਸ ਟਾਈਮ 'ਤੇ ਦਿਮਾਗ 'ਚ ਪਰਵਾਹ ਨਹੀਂ ਹੁੰਦੀ ਗੀ।
ਹਾਂਜੀ ਜੀ। ਪਰਵਾਹ ਨਹੀਂ ਹੁੰਦੀ। ਹਾਂਜੀ।
ਹਾਂਜੀ,
ਤੇ ਰਿਕਾਰਡ ਕੀ ਹੈ ਤੁਹਾਡਾ ਜੀ?
ਰਿਕਾਰਡ ਜੀ ਮੈਂ 6 ਅਗਸਤ 2023, ਉਸ ਦਿਨ ਇੰਡੀਆ ਗੋਟ ਟੈਲੈਂਟ ਪ੍ਰੋਗਰਾਮ ਆ ਰਿਹਾ ਸੀ TV 'ਤੇ, ਸੋਨੀ ਚੈਨਲ 'ਤੇ, ਮੈਂ ਉਹ ਦੇਖ ਰਿਹਾ ਸੀਗਾ।
2023। ਜੀ।
ਉਹਦੇ ਵਿੱਚ ਗਿਨੀਜ਼ ਵਰਲਡ ਰਿਕਾਰਡ ਵਾਲੇ ਵੀ ਆਏ ਸੀਗੇ।
ਓਕੇ ਜੀ।
ਉਹਨਾਂ ਨੇ ਉੱਥੇ ਹੀ ਜਿਹੜੇ 4-5 ਪਾਰਟੀਸਪੈਂਟ ਸੀਗੇ, ਉਹਨਾਂ ਨੇ ਰਿਕਾਰਡ ਤੋੜੇ ਆਪਣੇ ਇੰਡੀਆ ਵਾਲਿਆਂ ਨੇ, ਜਿਹੜੇ ਵਰਲਡ ਦੇ ਰਿਕਾਰਡ ਬਣੇ ਹੋਏ ਸੀਗੇ। ਉਹ ਕਈ ਤਰ੍ਹਾਂ ਦੇ ਅਟੈਂਪਟ ਕੀਤੇ ਸੀ ਉਹਨਾਂ ਨੇ, ਜਿਨ੍ਹਾਂ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਵੀ ਇੱਕ ਵਲਵਲਾ ਉੱਠਿਆ ਵੀ ਕੁਛ ਨਾ ਕੁਛ ਮੈਨੂੰ ਵੀ ਕਰਨਾ ਚਾਹੀਦਾ।
ਜੀ।
ਅਤੇ ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਦੁਬਾਰਾ ਇਹ ਗੱਲ ਘਰ ਕਰ ਗਈ ਵੀ ਕੁਛ ਨਾ ਕੁਛ ਵੱਖਰਾ ਕਰੀਏ। ਉਸ ਤੋਂ ਫਿਰ ਮੈਂ ਬਾਅਦ ਆਹ ਜਿਹੜਾ ਮੋਟਰਸਾਈਕਲ ਚਲਾਉਣ ਵਾਸਤੇ ਹੱਥ ਛੱਡ ਕੇ ਮੋਟਰਸਾਈਕਲ ਚਲਾਇਆ ਮੈਂ 112 ਕਿਲੋਮੀਟਰ।
ਜੀ। 112 ਕਿਲੋਮੀਟਰ ਹੱਥ ਛੱਡ ਕੇ?
ਹੱਥ ਛੱਡ ਕੇ ਜੀ।
ਕਿੱਥੋਂ ਕਿੱਥੇ ਤੱਕ ਜੀ?
ਇਹ ਮਖੂ ਤੋਂ ਲੈ ਕੇ ਬਠਿੰਡੇ ਤੱਕ ਮੈਂ ਮੋਟਰਸਾਈਕਲ ਚਲਾਇਆ ਅਤੇ ਸਾਡੇ ਨਾਲ ਪੂਰੀ ਟੀਮ ਸੀਗੀ।
ਜੀ।
ਇੱਕ ਐਂਬੂਲੈਂਸ ਲਗਾਈ ਹੋਈ ਸੀ ਅੱਗੇ, ਉਸ ਤੋਂ ਪਿੱਛੇ ਵੀਡੀਓਗ੍ਰਾਫੀ ਵਾਲੀ ਗੱਡੀ ਸੀ, ਉਸ ਤੋਂ ਪਿੱਛੇ ਮੋਟਰਸਾਈਕਲ ਸੀ ਮੇਰਾ, ਅਤੇ ਫਿਰ ਉਸ ਤੋਂ ਬਾਅਦ ਪ੍ਰੈਸ ਰਿਪੋਰਟਰ ਸੀ ਇੱਕ, ਉਹ ਬਠਿੰਡੇ ਤੋਂ ਸੀਗੇ ਗੁਰਪ੍ਰੇਮ ਲਹਿਰੀ ਅਤੇ ਜਸਪਾਲ ਸਿੰਘ ਸੰਧੂ, ਉੱਥੋਂ ਦੇ ਬਹੁਤ, ਜਿਨ੍ਹਾਂ ਦਾ ਸਹਿਯੋਗ ਮੈਨੂੰ ਮਿਲਿਆ ਇਸ ਕੰਮ ਦੇ ਵਿੱਚ, ਅਤੇ ਉਹਨਾਂ ਨੇ ਉਸ ਰਾਈਡ ਦੇ ਵਿੱਚ ਬਹੁਤ ਮੇਰਾ ਸਾਥ ਦਿੱਤਾ ਹੈ।
ਓਕੇ ਜੀ। ਓਕੇ ਜੀ। ਜੀ। ਅੱਛਾ ਜੀ। ਓਕੇ। ਓਕੇ, ਜਿਵੇਂ ਤੁਸੀਂ ਦੱਸਿਆ ਸੀ ਕਿ ਤੁਹਾਡਾ ਮੋਟਰਸਾਈਕਲ ਮੱਖੂ ਤੋਂ ਪਹੁੰਚਣ ਦਾ ਤੁਹਾਡਾ ਇਰਾਦਾ ਸੀਗਾ 200 ਕਿਲੋਮੀਟਰ ਦੇ ਕਰੀਬ, ਕਿੱਥੋਂ ਕਿੱਥੇ ਤੱਕ ਪਹੁੰਚਣ ਦਾ ਇਰਾਦਾ ਸੀ ਤੇ ਰਾਹ ਵਿੱਚ ਕੀ ਰੁਕਾਵਟ ਆਈ ਕਿ ਤੁਹਾਨੂੰ ਰੁਕਣਾ ਪਿਆ?
ਇਹ ਰਿਕਾਰਡ ਬਣਾਉਣ ਤੋਂ ਪਹਿਲਾਂ ਮੈਂ ਬਹੁਤ ਏਰੀਏ ਵੇਖੇ।
ਜੀ।
ਮਖੂ ਤੋਂ ਬਠਿੰਡੇ ਤੱਕ ਦਾ ਏਰੀਆ ਚਲਾ ਕੇ ਵੇਖਿਆ ਹੱਥ ਛੱਡ ਕੇ ਆਪ ਖੁਦ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਬਠਿੰਡੇ ਤੋਂ ਪਟਿਆਲੇ ਤੱਕ, ਤਕਰੀਬਨ ਪਟਿਆਲੇ ਤੱਕ ਕਹਿ ਸਕਦੇ ਆਪਾਂ, ਉਹ ਵੀ ਹੱਥ ਛੱਡ ਕੇ ਚਲਾ ਕੇ ਵੇਖਿਆ। ਫਿਰ ਬਰਨਾਲੇ ਤੋਂ ਆਪਣਾ ਮੋਗੇ ਤੋਂ ਬਰਨਾਲੇ ਤੱਕ, ਸੰਗਰੂਰ ਤੱਕ ਚਲਾ ਕੇ ਦੇਖਿਆ।
ਅੱਛਾ ਜੀ।
ਬਹੁਤ ਥਾਈਂ ਮਤਲਬ ਕਿ ਪਹਿਲਾਂ ਮੈਂ ਆਪਦੀ ਪੂਰੀ ਟਰਾਈ ਕੀਤੀ ਵੀ ਮੈਨੂੰ ਕਿੱਥੇ ਕਿੱਥੇ ਅੜਿੱਕੇ ਕਿਹੋ ਜਿਹੇ ਪੈ ਸਕਦੇ ਆ।
ਜੀ।
ਇਹ ਨਹੀਂ ਵੀ ਮਤਲਬ ਚੁੱਪ ਕਰਕੇ ਜਦੋਂ ਕੋਈ ਇਰਾਦਾ ਕਰ ਲਿਆ ਤਾਂ ਉੱਠ ਕੇ ਤੁਰ ਪਓ, ਉਹਨੂੰ ਪੂਰਾ ਘੋਖਣਾ ਚਾਹੀਦਾ ਵੀ ਇਹਦੇ ਵਿੱਚ ਕੀ ਕੀ ਮੈਨੂੰ ਨੈਗੇਟਿਵ ਚੀਜ਼ਾਂ ਮਿਲਣਗੀਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਮੈਂ ਹੱਲ ਕੱਢ ਸਕਦਾ, ਕਿਹੜੀਆਂ ਦੇ ਨਹੀਂ ਕੱਢ ਸਕਦਾ।
ਜੀ। ਓਕੇ, ਮਤਲਬ ਵੀ ਉਹ ਵੀ ਤੁਸੀਂ ਮੋਟਰਸਾਈਕਲ ਚਲਾਇਆ ਹੱਥ ਛੱਡ ਕੇ, ਬਟ ਕਿਉਂਕਿ ਉਸਦੇ ਕੋਲੇ ਨਾਲ ਤੁਹਾਡੇ ਟੀਮ ਨਹੀਂ ਸੀ, ਕੈਮਰਾ ਨਹੀਂ ਸੀ, ਇਸ ਕਰਕੇ ਉਹ ਰਿਕਾਰਡ ਨਹੀਂ ਹੋ ਸਕਿਆ, ਡਾਕੂਮੈਂਟ ਨਹੀਂ ਹੋ ਸਕਿਆ।
ਹਾਂਜੀ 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 ਹਾਂ ਹਾਂਜੀ, ਉਹ ਰਿਕਾਰਡ ਨਹੀਂ ਕੀਤਾ ਗਾ ਪਹਿਲਾਂ ਵਾਲਾ। ਉਹ ਮੈਂ ਆਪਦੀ ਟਰਾਈ ਕੀਤੀ ਆ ਵੀ ਕਿੱਥੇ ਕਿੱਥੇ ਮੈਨੂੰ ਅੜਿੱਕਾ ਪੈਂਦਾ ਕਿਹੜੀ ਗੱਲ ਦਾ, ਉਸ ਨੂੰ ਮੈਂ ਦੂਰ ਕਿਵੇਂ ਕਰ ਸਕਦਾ, ਉਹ ਸਾਰੇ ਵਾਸਤੇ ਮੈਂ ਖੁਦ ਟਰਾਈ ਕੀਤੀ ਹੈ।
ਹਾਂਜੀ। ਜੀ। ਜੀ।
ਈਵਨ ਇੱਥੋਂ ਤੱਕ ਕਿ ਬੀਕਾਨੇਰ ਵੀ ਅਸੀਂ ਟੀਮ ਇੱਕ ਸਾਡੀ ਜਾ ਕੇ ਆਈ ਹੈ, ਮੈਂ ਵੀ ਨਾਲ ਗਿਆ ਸੀਗਾ।
ਅੱਛਾ ਜੀ। ਓਕੇ ਜੀ।
ਉਹ ਉੱਥੋਂ ਦੀਆਂ ਰੋਡ ਜਿਹੜੀ ਨਵੀਂ ਰੋਡ ਬਣੀ ਆ 6 ਲੇਨ, ਅਸੀਂ ਉਹ ਵੀ ਵੇਖ ਕੇ ਆਏ ਹਾਂ ਵੀ ਉਹਦੇ 'ਤੇ ਚਲਾਇਆ ਜਾਵੇ।
ਜੀ। ਜੀ।
ਉਹ ਸੜਕ ਬਹੁਤ ਵਧੀਆ, ਬਟ ਉੱਥੇ ਮੋਟਰਸਾਈਕਲ ਚੜ੍ਹਨ ਦੀ ਇਜਾਜ਼ਤ ਨਹੀਂ, ਅਸੀਂ ਫਿਰ ਇਸ ਕਰਕੇ ਉਹਨੂੰ ਕੈਂਸਲ ਕਰਤਾ।
ਜੀ। ਓਕੇ, ਜਦੋਂ ਆਪਾਂ ਮੋਟਰਸਾਈਕਲ ਚਲਾ ਰਹੇ ਹਾਂ ਹੱਥ ਛੱਡ ਕੇ ਤੇ ਉਦੋਂ ਡਰ ਨਹੀਂ ਲੱਗਦਾ, ਮਤਲਬ ਵੀ ਜਾਂ ਜਦੋਂ ਰਾਹ ਦੇ ਵਿੱਚ ਰੋੜਾ ਆ ਗਿਆ, ਰਾਹ ਦੇ ਵਿੱਚ ਕਿਤੇ ਟੋਆ ਆ ਗਿਆ ਜਾਂ ਮੋੜ ਆ ਗਿਆ, ਕਈ ਵਾਰੀ ਕੂਹਣੀ ਮੋੜ ਵੀ ਆ ਜਾਂਦਾ, ਤਾਂ ਉਸ ਸਮੱਸਿਆ ਦਾ ਹੱਲ ਕਿਵੇਂ ਕਰਦੇ ਹੋ? ਜਾਂ ਟ੍ਰੈਫਿਕ ਹੀ ਰਾਹ ਦੇ ਵਿੱਚ ਕੋਈ?
ਨਹੀਂ ਨਹੀਂ, ਟ੍ਰੈਫਿਕ ਤਾਂ ਰਾਹ 'ਚ ਹੈਗਾ ਸੀਗਾ, ਬਥੇਰਾ ਸੀਗਾ, ਪਰ ਉਹ ਐਂਬੂਲੈਂਸ ਦੀ ਗੱਡੀ ਅੱਗੇ ਲਾਈ ਕਰਕੇ ਥੋੜ੍ਹਾ ਉਹਦੇ ਨਾਲ ਫਰਕ ਪੈਂਦਾ ਸੀ ਵੀ ਲੋਕ ਪਾਸੇ ਹੋ ਜਾਂਦੇ ਸੀ।
ਹਾਂਜੀ। ਠੀਕ ਹੈ ਜੀ।
ਇੱਕ ਨਾਲ ਗੱਡੀ ਸਾਡੀ ਹੋਰ ਸੈਪਰੇਟ ਸੀਗੀ, ਜਿਹੜੀ ਸਾਡੇ ਤੋਂ ਅੱਗੇ ਜਾ ਕੇ ਰਸਤੇ ਨੂੰ ਕਲੀਅਰ ਕਰਦੀ ਸੀ।
ਜੀ।
ਜਿੱਥੇ ਕੋਈ ਬੈਰੀਕੇਡ ਲੱਗਾ ਹੁੰਦਾ ਸੀ, ਜਿਵੇਂ ਪੁਲਿਸ ਦੇ ਬੈਰੀਕੇਡ ਲੱਗੇ ਹੁੰਦੇ ਆ, ਉਹ ਪਾਸੇ ਕਰਵਾਉਂਦੇ ਸੀ, ਜਾਂ ਜਿੱਥੇ ਕ੍ਰੋਸਿੰਗ ਹੈਗੀ ਰੋਡ ਵਿੱਚ ਦੀ, ਉਸ ਕ੍ਰੋਸਿੰਗ ਨੂੰ ਰੋਕਣਾ ਵੀ 2 ਮਿੰਟ ਵਾਸਤੇ, ਜਦੋਂ ਮੋਟਰਸਾਈਕਲ ਨੇੜੇ ਆ ਰਿਹਾ ਹੋਵੇ, ਅੱਧੇ ਕਿਲੋਮੀਟਰ 'ਤੇ ਹੋਵੇ, ਉਦੋਂ ਉਹਨਾਂ ਨੂੰ ਰੋਕ ਲੈਂਦੇ ਸੀ ਵੀ ਇੱਥੋਂ ਦੀ ਉਹ ਲੰਘ ਜਾਣਾ ਅਤੇ ਮੁੜ ਕੇ ਉਸ ਤੋਂ ਬਾਅਦ ਟ੍ਰੈਫਿਕ ਚੱਲ ਪੈਂਦਾ ਸੀ।
ਓਕੇ ਜੀ। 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 ਹਾਂਜੀ। ਓਕੇ। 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 ਓਕੇ, ਪੂਰੀ ਪਲੈਨਿੰਗ ਦੇ ਨਾਲ ਤੁਸੀਂ ਵਧੀਆ ਵਧੀਆ ਢੰਗ ਦੇ ਨਾਲ ਕੀਤਾ ਇਹ, ਹੈ ਨਾ ਜੀ?
ਹਾਂਜੀ ਹਾਂਜੀ।
ਬਾਹਰ ਵੀ ਗਏ ਹੋ ਤੁਸੀਂ, ਕੈਨੇਡਾ ਜਾਂ ਅਮਰੀਕਾ, ਕਿਸੇ ਹੋਰ ਦੇਸ਼ ਦੇ ਵਿੱਚ?
ਹਾਂ ਹਾਂਜੀ, ਮੈਂ ਕੈਨੇਡਾ 'ਚ ਵੀ ਰਿਹਾ ਕਾਫੀ ਚਿਰ ਅਤੇ ਉੱਥੇ ਵੀ ਮੋਟਰਸਾਈਕਲ ਦਾ ਲਾਇਸੈਂਸ ਮੇਰੇ ਕੋਲ ਸੀਗਾ, ਜਿਹੜਾ ਕਿ ਬਹੁਤ ਔਖਾ ਮਿਲਦਾ ਅਤੇ ਕਾਰ ਦਾ ਲਾਇਸੈਂਸ ਪਹਿਲਾਂ ਲਿਆ ਮੈਂ ਉੱਥੇ।
ਉੱਥੇ ਟਰਾਈ ਕੀਤਾ ਮੋਟਰਸਾਈਕਲ ਰਾਈਡ? ਅੱਛਾ ਜੀ। ਅੱਛਾ ਜੀ। ਜੀ।
ਉਹ ਮੈਂ ਜਦੋਂ ਵਿਜ਼ਟਰ ਗਿਆ ਸੀ ਇੱਕ ਵਾਰੀ, ਤਾਂ ਉਦੋਂ ਮੈਂ 10-15 ਦਿਨਾਂ ਬਾਅਦ ਹੀ ਗੱਡੀ ਚਲਾਉਣ ਲੱਗ ਗਿਆ ਸੀ ਉੱਥੇ।
ਅੱਛਾ ਜੀ।
ਅਤੇ ਫਿਰ ਮੈਂ ਕਿਹਾ ਵੀ ਇੱਥੇ ਵਿਹਲੇ ਕੀ ਕਰਾਂਗੇ, ਮੈਂ ਲਾਇਸੈਂਸ ਅਪਲਾਈ ਕਰਤਾ।
ਜੀ।
ਉਹ ਕਾਰ ਦਾ ਲਾਇਸੈਂਸ ਮੇਰਾ ਬਣ ਗਿਆ। ਦੋ ਕੁ ਵਾਰੀ ਮੈਂ ਫੇਲ ਹੋਇਆ ਉਹਦੇ 'ਚ।
ਜੀ।
ਇੱਕ ਮੈਂ ਹੋਰ ਤਜਰਬਾ ਕੀਤਾ ਕਿ ਬਾਹਰ ਜਾ ਕੇ ਜਿਹੜਾ ਬੰਦਾ ਲਾਇਸੈਂਸ ਅਪਲਾਈ ਕਰਦਾ ਹੈ, ਕਿਸੇ ਦਾ ਮੋਟਰਸਾਈਕਲ ਦਾ, ਕਾਰ ਦਾ ਜਾਂ ਕਿਸੇ ਚੀਜ਼ ਦਾ ਵੀ, ਉਹਨੂੰ ਘੱਟੋ ਘੱਟ ਦੋ ਵਾਰੀ ਫੇਲ ਜ਼ਰੂਰ ਹੋਣਾ ਚਾਹੀਦਾ। ਹੁਣ ਤੁਸੀਂ ਕਹੋਗੇ ਫੇਲ ਕਿਉਂ ਹੋਣ ਦੀ ਲੋੜ ਹੈ?
ਅੱਛਾ ਜੀ। ਹਾਂਜੀ।
ਕਿਉਂਕਿ ਜਿਹੜਾ ਬੰਦਾ ਫੇਲ ਹੋਊਗਾ, ਉਹਨੂੰ ਦੁਬਾਰਾ ਟੈਸਟ ਦੇਣਾ ਪਊਗਾ, ਔਰ ਦੁਬਾਰਾ ਟੈਸਟ ਦੇਣ ਲੱਗਿਆ ਉਹਨੂੰ ਪਤਾ ਹੋਊ ਵੀ ਮੈਂ ਪਹਿਲਾਂ ਕਿਹੜੀਆਂ ਕਿਹੜੀਆਂ ਗਲਤੀਆਂ ਕੀਤੀਆਂ, ਕਿਹਦੇ ਕਰਕੇ ਮੈਂ ਫੇਲ ਹੋਇਆ, ਮੇਰਾ ਲਾਇਸੈਂਸ ਨਹੀਂ ਬਣ ਸਕਿਆ। ਅਤੇ ਉਹ ਫਿਰ ਉਹ ਬੰਦਾ ਪਰਪੱਕ ਹੋ ਜਾਂਦਾ, ਪਰਫੈਕਟ ਹੋ ਜਾਂਦਾ ਉਹ ਬੰਦਾ।
ਜੀ।
ਅਤੇ ਜਿਹੜੇ ਨੂੰ ਬੱਚੇ ਨੂੰ ਕਹਿ ਲਓ, ਆਪਣੇ ਜਿਹੜੇ ਸਟੱਡੀ 'ਤੇ ਜਾਂਦੇ ਬੱਚੇ, ਇਹ ਲਾਇਸੈਂਸ ਲੈ ਲੈਂਦੇ ਆ। ਇਹ ਲਾਇਸੈਂਸ ਜਿਨ੍ਹਾਂ ਨੂੰ ਤਾਂ ਪਹਿਲੀ ਵਾਰੀ 'ਚ ਲਾਇਸੈਂਸ ਮਿਲ ਜਾਂਦਾ ਉੱਥੇ ਟੈਸਟ ਦੇ ਕੇ, ਉਹ ਬੱਚੇ ਗਲਤੀਆਂ ਕਰਦੇ ਆ, ਕਿਉਂਕਿ ਉਹਨਾਂ ਦੇ ਵਿੱਚ ਇੱਕ ਹਉਮੈ ਜਾਂ ਹੰਕਾਰ ਜਾਂ ਮਾਣ ਆ ਜਾਂਦਾ ਕਿ ਮੈਂ ਤਾਂ ਪਹਿਲੀ ਵਾਰ 'ਚ ਹੀ ਲਾਇਸੈਂਸ ਲੈ ਲਿਆ ਉੱਥੇ, ਮੈਂ ਇੰਨਾ ਸ਼ਾਰਪ ਹਾਂ।
ਓਕੇ। ਜੀ। ਜੀ। ਜੀ।
ਪਰ ਉਹ ਗਲਤੀਆਂ ਕਰਦੇ ਆ ਫਿਰ, ਕਿਉਂਕਿ ਉਹ ਆਪ ਹੁਦਰੇ ਹੋ ਜਾਂਦੇ ਆ ਅਤੇ ਲਾਪਰਵਾਹੀਆਂ ਕਰਦੇ ਆ।
ਜੀ।
ਐਕਸੀਡੈਂਟ ਵੀ ਜ਼ਿਆਦਾਤਰ ਉਹੀ ਕਰਦੇ ਆ ਜਿਨ੍ਹਾਂ ਨੇ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਫੇਲ ਹੋ ਕੇ ਲਏ ਹੁੰਦੇ ਲਾਇਸੈਂਸ, ਉਹ ਕਦੇ ਐਕਸੀਡੈਂਟ ਨਹੀਂ ਕਰਦੇ।
ਜੀ। ਮੈਨੂੰ ਵੀ ਇਹੀ ਲੱਗਦਾ ਕਿ ਜਦੋਂ ਆਪਾਂ ਸੜਕ ਦੇ ਉੱਤੇ ਚਲਾ ਰਹੇ ਹਾਂ ਤਾਂ ਜਦੋਂ ਆਪਾਂ ਪੂਰੇ ਕੌਨਫੀਡੈਂਸ ਨਾਲ ਚਲਾ ਰਹੇ ਹਾਂ, ਉਸ ਟਾਈਮ ਦੇ ਉੱਤੇ ਐਕਸੀਡੈਂਟ ਦੀ, ਹਾਦਸੇ ਦੀ ਸੰਭਾਵਨਾ ਵੱਧ ਜਾਂਦੀ ਹੈ।
ਹਾਂਜੀ
ਅਦਰਵਾਈਜ਼ ਆਪਾਂ ਡਰ ਕੇ ਚਲਾਉਂਦੇ ਹਾਂ।
ਹਾਂਜੀ।
ਤੇ ਉਹ ਹਿੰਦੀ ਦੇ ਵਿੱਚ ਵੀ ਕਹਿੰਦੇ ਆ ਕਿ चलने वाले ही दम लेते हैं चलने के लिए, ਤਾਂ ਦਮ ਲੈਣਾ ਵੀ ਜ਼ਰੂਰੀ ਹੈ। ਵੈਸੇ ਤੁਹਾਡੀ ਜ਼ਿੰਦਗੀ ਤਾਂ ਵਗਦਾ ਦਰਿਆ ਹੈ, ਹੈ ਨਾ, ਕਿ ਤੁਸੀਂ ਤਾਂ ਮੋਟਰਸਾਈਕਲ ਹੱਥ ਛੱਡ ਕੇ ਬਿਨਾਂ 82 ਕਿਲੋਮੀਟਰ, 116 ਕਿਲੋਮੀਟਰ ਤਾਂ ਤੁਹਾਡਾ ਰਿਕਾਰਡ ਹੈ।
112 ਕਿਲੋ। ਹੂੰ।
ਤੇ ਵੈਸੇ failures are step stone to success. ਪਹਿਲਾਂ ਤੁਸੀਂ ਪਤਾ ਨਹੀਂ ਕਿੰਨੇ ਵਾਰੀ ਫੇਲ ਹੋਏ ਹੋਵੋਗੇ।
ਘੱਟੋ ਘੱਟ ਮੇਰਾ 50 ਸਾਲ ਦਾ ਐਕਸਪੀਰੀਅੰਸ ਹੈ ਇਹਦਾ ਮੋਟਰਸਾਈਕਲ ਹੱਥ ਛੱਡ ਕੇ ਚਲਾਉਣ ਦਾ। ਇਹ ਅੱਜ ਦਾ ਨਹੀਂ ਗਾ, ਮੈਨੂੰ ਇਹ ਸ਼ੁਰੂ ਤੋਂ ਹੀ ਸ਼ੌਂਕ ਹੈ।
ਅੱਛਾ ਜੀ। ਓਕੇ ਜੀ। ਓਕੇ ਜੀ।
ਸ਼ੁਰੂ ਤੋਂ ਕੀ, ਮੈਂ ਜਦੋਂ ਛੋਟਾ ਜਿਹਾ ਸੀਗਾ ਉਦੋਂ ਮੈਂ ਸਾਈਕਲ ਹੁੰਦਾ ਸੀ ਮੇਰੇ ਕੋਲੇ, ਅਤੇ ਸਾਈਕਲ 'ਤੇ ਮੈਂ ਪੱਠੇ ਲੈਣ ਜਾਣਾ ਜਦੋਂ ਪਸ਼ੂਆਂ ਵਾਸਤੇ, ਘਰੇ ਪਸ਼ੂ ਰੱਖੇ ਹੁੰਦੇ ਸੀ, ਮੱਝ ਗਾਂ, ਅਤੇ ਉਹ ਅੱਗੇ ਰਾਹ ਨਹੀਂ ਹੁੰਦੇ ਸੀ, ਡੰਡੀਆਂ ਹੁੰਦੀਆਂ ਸੀ ਖੇਤਾਂ ਦੇ ਵਿੱਚ, ਅਤੇ ਉਹ ਡੰਡੀ ਵਿੱਚ ਦੀ ਜਾਣਾ ਨਾ ਜਦੋਂ, ਤਾਂ ਸਾਈਕਲ ਦੇ ਮੁੱਠ ਹੁੰਦੀ ਇੱਕ ਰਬੜ ਦੀ ਚੜ੍ਹਾਈ ਵੀ ਹੈਂਡਲ 'ਤੇ, ਉਹ ਨਾਲੇ ਤਾਂ ਸਾਈਕਲ ਚਲਾਉਂਦੇ ਜਾਣਾ, ਨਾਲੇ ਮੁੱਠ ਨੂੰ ਐਂ ਕਰਦੇ ਜਾਣਾ, ਨਾਲੇ ਮੂੰਹ ਨਾਲ ਕਰਨਾ ਬੁਰ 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 ਬੁਰ, ਵੀ ਮੋਟਰਸਾਈਕਲ ਦੀ ਫੀਲਿੰਗ ਲੈਣੀ ਉਹਦੇ ਨਾਲ।
ਜੀ। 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 ਹਾਂਜੀ ਹਾਂਜੀ।
ਤੇ ਜਦੋਂ ਫਿਰ ਮੋਟਰਸਾਈਕਲ ਆ ਗਿਆ ਹੱਥ ਵਿੱਚ, ਫਿਰ ਤੁਸੀਂ ਮੋਟਰਸਾਈਕਲ ਨਹੀਂ ਛੱਡਿਆ, ਕਾਰ ਨਹੀਂ ਲਈ ਜਾਂ ਕੋਈ ਹੋਰ ਚੀਜ਼ਾਂ ਨਹੀਂ, ਮੋਟਰਸਾਈਕਲ ਦੇ ਉੱਤੇ ਹੀ ਰਹੇ ਆ ਮਤਲਬ।
ਹਾਂ ਹਾਂ, ਫਿਰ ਮੋਟਰਸਾਈਕਲ ਦਾ ਮੈਨੂੰ ਬਹੁਤ ਸ਼ੌਂਕ ਹੈ ਜੀ, ਸ਼ੁਰੂ ਤੋਂ ਹੀ ਸ਼ੌਂਕ ਆ ਬਹੁਤ।
ਤੇ ਇਹ ਤੁਹਾਡੀ ਫਿਟਨੈਸ ਦਾ ਵੀ ਰਾਜ ਹੈ, ਉਸ ਦੇ ਬਾਰੇ ਆਪਾਂ ਫੇਰ ਗੱਲ ਕਰਦੇ ਹਾਂ। ਇੱਕ ਥੋੜ੍ਹਾ ਜਿਹਾ ਮੈਨੂੰ ਦੱਸੋ ਕਿ ਲੋਕ, ਭਾਰਤ ਦੇ ਲੋਕ ਜਦੋਂ ਹਨ ਐਪਰੀਸ਼ੀਏਟ ਕਰਦੇ ਆ ਜਾਂ ਕੈਨੇਡਾ ਦੇ ਵਿੱਚ ਵੀ ਤੁਸੀਂ ਹੱਥ ਛੱਡ ਕੇ ਅੱਗੇ ਚਲਾਉਂਦੇ ਹੋ ਤਾਂ ਐਪਰੀਸ਼ੀਏਟ ਕਰਦੇ ਆ, ਕੀ ਫਰਕ ਕੀ ਆ ਉਸ ਦੇ ਵਿੱਚੋਂ ਕੈਨੇਡਾ ਤੇ ਭਾਰਤੀ ਲੋਕਾਂ ਦੇ ਵਿੱਚ?
ਅੱਛਾ, ਕੈਨੇਡਾ ਦੇ ਵਿੱਚ ਮੈਂ ਲਾਏ 6-7 ਸਾਲ।
ਜੀ।
ਉੱਥੇ ਡਰਾਈਵਿੰਗ ਲਾਇਸੈਂਸ ਮੇਰੇ ਕੋਲ ਮੋਟਰਸਾਈਕਲ ਦਾ ਸੀ, ਕਾਰ ਦਾ ਵੀ ਸੀਗਾ।
ਜੀ।
ਉੱਥੇ ਵੀ ਮੈਂ ਹੱਥ ਛੱਡ ਕੇ ਮੋਟਰਸਾਈਕਲ ਚਲਾ ਲੈਂਦਾ ਸੀ, ਮੌਕਾ ਵੇਖ ਕੇ ਆਸਾ ਪਾਸਾ ਵੀ ਕਿਤੇ ਪੁਲਿਸ ਦੀ ਜ਼ਿਆਦਾ ਨਾ ਨਜ਼ਰ 'ਚ ਆਵੇ।
ਜੀ। ਵਿਜੀਲੈਂਸ ਨਾ ਹੋਵੇ ਉੱਥੇ।
ਹਾਂ, ਅਤੇ ਲੋਕ ਉੱਥੇ ਜਦੋਂ ਮੈਨੂੰ ਮੋਟਰਸਾਈਕਲ ਵੈਸੇ ਵੀ ਲਿਜਾਂਦੇ ਨੂੰ ਦੇਖਦੇ ਸੀਗੇ ਕਿ ਇੱਕ ਸਰਦਾਰ ਬੰਦਾ ਮੋਟਰਸਾਈਕਲ ਲਈ ਜਾਂਦਾ ਇਸ ਉਮਰ ਦੇ ਵਿੱਚ, ਅਤੇ ਉਹ ਮੈਨੂੰ ਸ਼ੀਸ਼ੇ ਠਾਂ ਕਰਕੇ ਗੁੱਡ ਗੁੱਡ ਕਰਕੇ ਨਾ ਐਪਰੀਸ਼ੀਏਟ ਕਰਦੇ ਸੀ ਦੂਰੋਂ ਵੀ ਸਿੰਘ ਗੁੱਡ।
ਜੀ।
ਅਤੇ ਕੋਈ ਲੇਡੀਜ਼ ਹੋਵੇ, ਕੋਈ ਬੰਦਾ ਹੋਵੇ, ਕੋਈ ਕਿਸੇ ਨੂੰ ਇਹ ਵਿਤਕਰਾ ਨਹੀਂ ਹੈਗਾ ਉੱਥੇ ਕਿਸੇ ਨੂੰ ਇਹ ਇਸ ਗੱਲ ਦਾ। ਜਿਹਨੇ ਐਪਰੀਸ਼ੀਏਟ ਕਰਨਾ ਉਹ ਸਭ ਸਾਰੇ ਹੀ ਕਰਦੇ ਐਪਰੀਸ਼ੀਏਟ।
ਸਿੰਘ ਗੁੱਡ।
ਹਾਂ, ਸਿੰਘ ਗੁੱਡ।
ਜੀ।
ਅਤੇ ਉਸ ਤੋਂ ਇਲਾਵਾ ਕਿ ਮੈਂ ਕਹਿੰਦਾ ਦੇਖਦਾ ਮੈਂ ਇੱਥੇ ਇੰਡੀਆ ਦੇ ਵਿੱਚ ਇਹ ਸਿਸਟਮ ਆ, ਉੱਥੋਂ ਨਾਲ ਫਰਕ ਹੈ ਕਿ ਜਦੋਂ ਮੈਂ ਇੱਥੇ ਮੋਟਰਸਾਈਕਲ ਲੈ ਕੇ ਕਿਤੇ ਵੀ ਜਾਂਦਾ ਹੁਣ ਅੱਜ ਦੀ ਡੇਟ ਦੇ ਵਿੱਚ, ਅਤੇ ਜਦੋਂ ਮੈਂ ਕਿਤੇ ਲੰਘਦਾ ਦੇਖਦੇ ਮੈਨੂੰ, ਅਤੇ ਮੈਨੂੰ ਉਹ ਉਹਨਾਂ ਦੇ ਦਿਮਾਗ 'ਚ ਉਹ ਪਤਾ ਕੀ ਗੱਲ ਕਹਿੰਦੇ ਆ, ਉਹ ਕਹਿੰਦੇ ਇਹ ਮਰੂ ਕਿਸੇ ਦਿਨ।
ਜੀ। ਜੀ।
ਮਤਲਬ ਉਹਨਾਂ ਦੀ ਥਿੰਕਿੰਗ ਇਹ ਹੈ ਵੀ ਇਹ ਇਸ ਉਮਰ ਦੇ ਵਿੱਚ ਮੋਟਰਸਾਈਕਲ ਚਲਾਉਂਦਾ, ਕਿਉਂ ਚਲਾਉਂਦਾ ਹੈ, ਜਾਂ ਇਹ ਉਹਨਾਂ ਦਾ ਅੰਦਰਲਾ ਜਿਹੜਾ ਹਿਰਦਾ ਉਹ ਖੁਸ਼ ਨਹੀਂ ਹੁੰਦਾ ਵੇਖ ਕੇ।
ਅੱਛਾ, ਸਵੀਕਾਰ ਨਹੀਂ ਹੁੰਦਾ ਸਾਡੇ ਕੋਲੋਂ।
ਹਾਂ, ਮਤਲਬ ਐਪਰੀਸ਼ੀਏਟ ਕਰਨਾ ਤਾਂ ਦੂਰ ਦੀ ਗੱਲ ਹੈ, ਤੁਸੀਂ ਕਿਸੇ ਵਾਸਤੇ ਮਾੜਾ ਤਾਂ ਨਾ ਸੋਚੋ, ਜੇ ਐਪਰੀਸ਼ੀਏਟ ਕਰ ਸਕਦੇ ਆ ਬੜੀ ਗੱਲ ਵਧੀਆ।
ਹੂੰ। ਜੀ। ਜੀ।
ਅਤੇ ਇਹ ਫਰਕ ਹੈਗਾ ਇੰਡੀਆ ਦੇ ਸੋਚਣ ਦਾ ਅਤੇ ਕੈਨੇਡਾ ਦੇ ਸੋਚਣ ਦਾ ਜਾਂ ਬਾਹਰਲੇ ਕੰਟਰੀ ਦੇ ਸੋਚਣ ਦਾ।
ਤੁਸੀਂ ਭਾਰਤ ਦੇ ਵਿੱਚ ਤੁਹਾਡਾ ਰਿਕਾਰਡ ਹੈ ਤੇ ਏਸ਼ੀਆ ਦੇ ਵਿੱਚ ਰਿਕਾਰਡ ਕਿਹਦਾ ਹੈ, ਉਸ ਦੇ ਬਾਰੇ ਪਤਾ ਹੈ ਤੁਹਾਨੂੰ ਕੁਛ?
ਹਾਂਜੀ, ਹਾਂ, ਅਸੀਂ
ਤੇ ਇੰਡੀਆ ਵਰਲਡ ਦੇ ਵਿੱਚ ਰਿਕਾਰਡ?
ਹਾਂਜੀ, ਉਹ ਅਸੀਂ ਜੀ ਇੰਡੀਆ ਬੁੱਕ ਰਿਕਾਰਡ ਦੇ ਵਿੱਚ ਅਸੀਂ ਨਾਮ ਦਰਜ ਕਰਵਾਇਆ।
ਜੀ। ਓਕੇ ਜੀ।
ਉਹਨਾਂ ਨੂੰ ਅਸੀਂ ਸਾਰੀ ਵੀਡੀਓ ਰਿਕਾਰਡਿੰਗ ਭੇਜੀ ਸੀਗੀ, ਉਹਨਾਂ ਨੇ ਸਿਲੈਕਟ ਕਰ ਲਿਆ, ਸਾਡੇ ਨਾਂ 'ਤੇ ਰਿਕਾਰਡ ਦਰਜ ਹੋ ਗਿਆ ਉੱਥੇ।
ਹਾਂਜੀ। ਜੀ।
ਅਤੇ ਅਸੀਂ ਉਸ ਤੋਂ ਬਾਅਦ ਏਸ਼ੀਆ ਬੁੱਕ ਵਾਲਿਆਂ ਨਾਲ ਗੱਲ ਕੀਤੀ ਸੀਗੀ, ਉਹ ਵੀ ਕਹਿੰਦੇ ਆ ਵੀ ਏਸ਼ੀਆ ਦੇ ਵਿੱਚ ਕੋਈ ਬੰਦਾ ਨਹੀਂ ਹੈਗਾ ਜਿਹਨੇ ਅਜੇ ਤੱਕ ਰਿਕਾਰਡ ਬਣਾਇਆ ਹੋਵੇ ਤੁਹਾਡੀ ਏਜ ਦੇ ਮੁਤਾਬਕ।
ਜੀ। ਓਕੇ ਜੀ।
ਜਿਵੇਂ ਹੁਣ ਮੇਰੀ ਅੱਜ ਦੀ ਡੇਟ ਦੇ ਵਿੱਚ 75 ਏਜ ਹੈ ਅਤੇ ਇਸ 74 ਸਾਲ ਦੀ ਉਮਰ 'ਚ ਮੈਂ ਇਹ ਰਿਕਾਰਡ ਬਣਾਇਆ ਅੱਜ ਤੋਂ 6 ਕੁ ਮਹੀਨੇ ਪਹਿਲਾਂ ਸਮਝ ਲਓ ਕਹਿ ਲਓ।
ਓਕੇ ਜੀ। ਬੱਲੇ। ਜੀ।
ਅਤੇ ਉਹ ਕਹਿੰਦੇ ਸੀ ਵੀ ਤੁਹਾਡਾ ਏਸ਼ੀਆ ਬੁੱਕ ਦੇ ਵਿੱਚ ਵੀ ਨਾਮ ਦਰਜ ਹੋ ਜਾਊਗਾ।
ਜੀ।
ਅਤੇ ਉਹਨਾਂ ਨੇ ਇਸ ਵਾਸਤੇ ਮੈਨੂੰ ਕਿਹਾ ਸੀ ਵੀ ਤੁਹਾਨੂੰ ਇੰਗਲੈਂਡ ਦੀ ਲੰਡਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਨਮਾਨਿਤ ਕਰਾਂਗੇ, ਉੱਥੇ ਜਾਣਾ ਪਊਗਾ।
ਜੀ।
ਉਹ ਫਿਰ ਉਹਨਾਂ ਨੇ ਜਿਹੜਾ ਟਾਈਮ ਸਾਨੂੰ ਡੇਟ ਦਿੱਤੀ ਸੀਗੀ, ਉਸ ਡੇਟ ਦੇ ਵਿੱਚ ਸਾਡਾ ਕੋਈ ਘਰੇਲੂ ਕੰਮ ਸੀਗਾ ਜ਼ਰੂਰੀ, ਇਸ ਕਰਕੇ ਅਸੀਂ ਉੱਥੇ ਜਾ ਨਹੀਂ ਸਕੇ, ਮਿਸ ਹੋ ਗਿਆ ਸਾਡਾ। ਪਰ ਹੁਣ ਵੀ ਆਪਾਂ ਜਦੋਂ ਮਰਜ਼ੀ ਉਹ ਰਿਕਾਰਡ ਨੂੰ ਉੱਥੇ ਦਰਜ ਕਰਵਾ ਸਕਦੇ ਹਾਂ, ਉਹਨਾਂ ਨਾਲ ਗੱਲਬਾਤ ਹੋਈ ਵੀ ਹੈ।
ਅੱਛਾ ਜੀ। ਠੀਕ ਹੈ ਜੀ। ਠੀਕ।
ਔਰ ਵਰਲਡ ਬੁੱਕ ਰਿਕਾਰਡ ਵਾਲਿਆਂ ਨਾਲ ਵੀ ਗੱਲ ਹੋਈ ਵੀ ਹੈ, ਉਹਨਾਂ ਨੇ ਵੀ ਸਾਨੂੰ ਸਾਰਾ ਕੁਛ ਆਪਦਾ ਚੈੱਕ ਕਰਕੇ ਦੱਸਿਆ, ਕਿਉਂਕਿ ਜਿਹੜਾ ਪਹਿਲਾਂ ਰਿਕਾਰਡ ਹੋ ਚੁੱਕਾ ਨਾ, ਬਣ ਚੁੱਕਾ ਉਹ ਸਾਰੀਆਂ ਬੁੱਕਸ ਦੇ ਵਿੱਚ ਉਹਨਾਂ ਦੇ ਵੈਬਸਾਈਟ 'ਤੇ ਚੜ੍ਹ ਜਾਂਦਾ।
ਓਕੇ ਜੀ।
ਉੱਥੋਂ ਉਹ ਸਾਰਾ ਚੈੱਕ ਕਰ ਲੈਂਦੇ ਵੀ ਪੂਰੇ ਵਰਲਡ ਦੇ ਵਿੱਚ ਹੋਰ ਵੀ ਕੋਈ ਬੰਦਾ ਹੈਗਾ ਇਸ ਏਜ ਦੇ ਵਿੱਚ ਇਸ ਤਰ੍ਹਾਂ ਦਾ ਰਿਕਾਰਡ ਬਣਾਉਣ ਵਾਲਾ ਕਿ ਨਹੀਂ ਹੈਗਾ। ਉਸ ਮੁਤਾਬਕ ਉਹਨਾਂ ਨੇ ਵੀ ਸਾਨੂੰ ਮਤਲਬ ਕਿ Welcome ਕੀਤਾ ਕਿ ਤੁਸੀਂ ਸਾਡੇ ਫਾਰਮ ਵਗੈਰਾ ਭਰੋ ਜਾਂ ਸਾਡੀ ਜੋ ਫੀਸ ਹੈਗੀ ਹੈ ਉਹ ਭਰੋ ਅਤੇ ਤੁਹਾਨੂੰ ਅਸੀਂ ਉਹਦੇ 'ਚ ਵਰਲਡ ਬੁੱਕ ਰਿਕਾਰਡ ਦੇ ਵਿੱਚ ਵੀ ਲੈ ਲਾਂਗੇ, ਕਿਉਂਕਿ ਗਿਨੀਜ਼ ਬੁੱਕ ਰਿਕਾਰਡ ਤੋਂ ਪਹਿਲੇ ਨੰਬਰ 'ਤੇ ਗਿਨੀਜ਼ ਬੁੱਕ ਹੈ, ਦੂਸਰੇ ਨੰਬਰ 'ਤੇ ਵਰਲਡ ਬੁੱਕ ਰਿਕਾਰਡ ਹੈ ਅਤੇ ਤੀਸਰੇ ਨੰਬਰ 'ਤੇ ਲਿਮਕਾ ਬੁੱਕ ਰਿਕਾਰਡ ਆਉਂਦੀ ਹੈ।
ਜੀ ਜੀ। ਓਕੇ ਜੀ। ਓਕੇ ਓਕੇ ਜੀ।
ਉਹ ਉਸ ਤੋਂ ਅਗਾਂਹ ਬਾਕੀ ਸਾਡੇ ਛੋਟੇ ਜਿਹੜੇ ਅੱਡੋ ਅੱਡੀ ਕੰਟਰੀਜ਼ ਦੀਆਂ ਹੈਗੀਆਂ, ਉਹ ਉਹਨਾਂ ਨੇ ਬਣਾਈਆਂ ਹੋਈਆਂ।
ਜਿਹੜਾ ਜਿਵੇਂ ਤੁਸੀਂ ਇੰਨਾ ਡਰਾਈਵ ਕਰਦੇ ਹੋ ਤਾਂ ਉਹਦੇ ਲਈ ਸਟੈਮਿਨਾ, ਉਸਦੇ ਲਈ ਖੁਰਾਕ ਕੋਈ ਅਲੱਗ ਕਿਸਮ ਦੀ, ਇੰਨਾ ਸਟੈਮਿਨਾ ਮੇਨਟੇਨ ਕਰਨਾ ਆਪਣਾ ਜਿਹੜਾ ਹੈ ਉਹ, ਤਾਂ ਉਹਦੇ ਲਈ ਕੁਝ ਖਾਸ ਤਰ੍ਹਾਂ ਦੀ ਖੁਰਾਕ ਜਾਂ ਕੋਈ ਖਾਸ ਐਕਸਰਸਾਈਜ਼, ਕਸਰਤ, ਕਿ ਮੋਟਰਸਾਈਕਲ ਚਲਾਉਂਦੇ ਹੀ ਐਕਸਰਸਾਈਜ਼ ਹੋ ਜਾਂਦੀ ਹੈ?
ਮੈਂ ਤਕਰੀਬਨ ਪਹਿਲਾਂ ਤਾਂ ਮੈਂ ਜਾਂਦਾ ਸੀ, ਸੈਰ ਕਰਦਾ ਸੀ ਮੈਂ 4 ਕਿਲੋਮੀਟਰ ਦੀ ਡੇਲੀ, ਅਤੇ ਹੁਣ ਕਾਫੀ ਦੇਰ ਤੋਂ 2-4 ਸਾਲ ਤੋਂ ਮਤਲਬ ਕਿ ਨਹੀਂ ਜਾ ਰਿਹਾ ਮੈਂ।
ਅੱਛਾ ਜੀ। ਜੀ
ਅਤੇ ਖੁਰਾਕ ਜਿਹੜੀ ਹੈਗੀ ਆ ਉਹ ਬਹੁਤ ਸਿੰਪਲ ਰੱਖੀ ਹੈ, ਸਿੰਪਲ ਅਤੇ ਸਾਦੀ ਅਤੇ ਲਿਮਟ 'ਚ, ਕਿਉਂਕਿ ਕੋਈ ਵੀ ਚੀਜ਼ ਹੈ ਤੁਸੀਂ ਜਦੋਂ ਖਾਓਗੇ ਨਾ, ਤੁਸੀਂ ਪੇਟ ਭਰ ਕੇ ਖਾ ਲਈ ਚੀਜ਼, ਤੁਹਾਨੂੰ ਖਾਣ ਲੱਗਿਆ ਨਹੀਂ ਮਹਿਸੂਸ ਹੋਊਗੀ।
ਜੀ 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 ਜੀ
ਜਦੋਂ ਤੁਸੀਂ ਖਾਣ ਤੋਂ 20 ਮਿੰਟ ਬਾਅਦ ਸੋਚੋ, ਉਦੋਂ ਦੇਖ ਲਿਆ ਜੋ, ਤੁਸੀਂ ਚੈੱਕ ਵੀ ਕਰ ਲਿਆ ਜੋ, ਉਦੋਂ ਤੁਹਾਡਾ ਸਰੀਰ ਦੱਸ ਦੂਗਾ ਕਿ ਤੁਸੀਂ ਇਹ ਖੁਰਾਕ ਜਿਹੜੀ ਖਾਧੀ ਹੈ ਇਹ ਲੋੜ ਵਾਸਤੇ ਖਾ ਲਈ ਕਿ ਲੋੜ ਤੋਂ ਵੱਧ ਖਾ ਲਈ। ਇਹ ਤੁਹਾਡਾ ਸਰੀਰ ਉਦੋਂ ਦੱਸ ਦੂਗਾ, ਤੁਸੀਂ ਆਪਣੇ ਆਪ ਹੀ ਸਮਝ ਜਾਓਗੇ।
ਜੀ।
ਅਤੇ ਖੁਰਾਕ ਮੇਰੀ ਲਿਮਟ ਦੇ ਵਿੱਚ ਹੈ, ਕੋਈ ਐਕਸਟਰਾ ਖੁਰਾਕ ਨਹੀਂ।
ਮਤਲਬ ਅਲਪ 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 ਆਹਾਰ ਸੁਲਪ ਸੀ ਮੁਦਰਾ।
ਹਾਂਜੀ, ਅਤੇ ਕੋਈ ਮੈਂ ਡਰਿੰਕ ਨਹੀਂ ਕਰਦਾ, ਟੇਸਟ ਨਹੀਂ ਵੇਖਿਆ ਅੱਜ ਤੱਕ ਮੈਂ, ਅਤੇ ਨਾ ਹੀ ਕੋਈ ਨੋਨ ਵੈਜ ਵਗੈਰਾ ਕਿਸੇ ਚੀਜ਼ ਦਾ ਵੀ ਕਦੇ ਵੀ ਨਹੀਂ ਕੋਈ ਮਤਲਬ ਦਿਮਾਗ 'ਚ ਆਈ ਗੱਲ।
ਜੀ ਜੀ। ਓਕੇ। ਜਿਹੜਾ ਤੁਸੀਂ ਕਹਿੰਦੇ ਜਿਵੇਂ ਮੋਟਰਸਾਈਕਲ ਚਲਾਉਂਦੇ ਆ ਤਾਂ ਮੂੰਹ ਢੱਕ ਕੇ ਚਲਾਉਂਦੇ ਆ ਜਾਂ ਮਤਲਬ, ਕਿਉਂਕਿ ਜਿਵੇਂ ਆਮ ਕਰਕੇ ਬੱਚੇ ਅੱਜ ਕੱਲ੍ਹ ਕਹਿੰਦੇ ਆ ਕਿ ਅਸੀਂ ਸਾਈਕਲ ਚਲਾਉਂਦੇ ਆ ਜਾਂ ਐਕਟਿਵਾ ਚਲਾਉਂਦੇ ਆ ਤਾਂ ਟੈਨਿੰਗ ਹੋ ਜਾਂਦੀ ਹੈ ਚਿਹਰੇ ਦੇ ਉੱਤੇ, ਤਾਂ ਉਹ ਐਕਸਪੋਜ਼ਰ ਜਦੋਂ ਸਨਲਾਈਟ ਦਾ ਸਿੱਧੀ ਧੁੱਪ ਚਿਹਰੇ 'ਤੇ ਪੈਂਦੀ ਹੈ ਤੇ ਉਹ ਤੁਹਾਡਾ ਚਿਹਰਾ ਤਾਂ ਮਤਲਬ ਉਵੇਂ ਹੀ ਗੋਰਾ ਹੀ ਹੈ ਉਹ ਰੰਗ, ਤੇ ਉਹਦੇ ਉੱਤੇ ਟੈਨਿੰਗ, ਉਹ ਕੀ ਉਸਦਾ ਰਾਜ ਹੈ?
ਇਹ ਸਹੀ ਮਾਇਨੇ 'ਚ ਤਾਂ ਸੇਫਟੀ ਵਾਸਤੇ ਹੈਲਮਟ ਜ਼ਰੂਰੀ ਹੈ।
ਹਾਂਜੀ ਹਾਂਜੀ
ਜਿਹੜਾ ਬੰਦਾ ਪੱਗ ਨਹੀਂ ਬੰਨ੍ਹਦਾ ਉਹਨੂੰ ਹੈਲਮਟ ਤੋਂ ਬਿਨਾਂ ਮੋਟਰਸਾਈਕਲ ਨਹੀਂ ਚਲਾਉਣਾ ਚਾਹੀਦਾ।
ਜੀ।
ਮੈਂ ਕਦੇ ਰਾਏ ਨਹੀਂ ਦੇਊਂਗਾ ਵੀ ਤੁਸੀਂ ਹੈਲਮਟ ਤੋਂ ਬਗੈਰ ਚਲਾਓ।
ਤੇ ਚਿਹਰੇ ਦੇ ਉੱਤੇ ਆਪਣਾ ਰੁਮਾਲ ਵਗੈਰਾ ਬੰਨ੍ਹ?
ਅਤੇ ਚਿਹਰੇ 'ਤੇ ਰੁਮਾਲ ਨਹੀਂ, ਮੈਂ ਉਹ ਛੋਟਾ ਜਿਹਾ ਇੱਕ ਉਹ ਹੈਗਾ ਸ਼ੀਸ਼ਾ ਹੈਗਾ, ਉਹ ਪੱਗ ਦੇ ਉੱਪਰ ਦੀ ਆ ਜਿਹੜਾ ਹੈਗਾ ਇਸ ਤਰ੍ਹਾਂ ਉੱਪਰ ਲੈ ਲਈਦਾ, ਅੱਖਾਂ ਕਵਰ ਹੋ ਜਾਂਦੀਆਂ।
ਓਕੇ ਜੀ। Okay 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 okay. ਹਮੇਸ਼ਾ?
ਜਦੋਂ ਵੀ ਮੋਟਰਸਾਈਕਲ ਚਲਾਉਣਾ ਮੈਂ ਆਹ ਮੇਰੇ ਜ਼ਰੂਰ ਲਿਆ ਹੋਊਗਾ।
ਓਕੇ ਓਕੇ ਓਕੇ। ਕੀ ਕਹਿੰਦੇ ਇਸ ਨੂੰ ਜੀ?
ਅਤੇ ਸੇਫਟੀ ਕੀ ਕਹਿੰਦੇ ਉਹਨੂੰ,
ਸੇਫਟੀ ਕਵਰ ਕਹਿ ਸਕਦੇ ਹਾਂ?
ਆਈ ਗਾਰਡ ਕਹਿ ਲਓ ਜਾਂ ਸੇਫਟੀ ਐਨਕਾਂ ਹੀ ਇੱਕ ਕਿਸਮ ਦੀਆਂ ਜਿਹੜੀਆਂ ਮੂੰਹ ਵੀ ਥੱਲੋਂ ਢਕਿਆ ਜਾਂਦਾ, ਸਿੱਧੀ ਡਸਟ ਵੀ ਨਹੀਂ ਜਾਂਦੀ ਮੂੰਹ ਦੇ ਵਿੱਚ।
ਆਈ ਗਾਰਡ, ਹਾਂਜੀ। ਇੱਕ ਇਹ ਮੋਟਰਸਾਈਕਲ ਵਾਲਿਆਂ ਦੁਕਾਨਾਂ ਤੋਂ ਹੀ ਮਿਲ ਜਾਂਦਾ?
ਆਮ ਮਿਲ ਜਾਂਦਾ ਜੀ ਇਹ ਮੋਟਰਸਾਈਕਲਾਂ ਵਾਲੇ।
ਠੀਕ ਹੈ ਜੀ। ਤੇ ਹੋਰ ਤੁਹਾਡਾ ਕੀ ਹੋਰ ਰੁਝੇਵੇਂ ਆ? ਤੁਹਾਡੇ ਦੋਸਤ ਮਿੱਤਰ ਕਿੰਨੇ ਹੈਗੇ ਆ?
ਦੋਸਤ ਮਿੱਤਰ ਸਹੀ ਮਾਇਨੇ 'ਚ ਤਾਂ ਮੇਰਾ ਇੱਕ ਹੀ ਦੋਸਤ ਮਿੱਤਰ ਹੈ ਜੀ, ਜਿਹੜਾ ਮੇਰਾ ਬਚਪਨ ਦਾ ਦੋਸਤ ਆ।
ਅੱਛਾ ਜੀ, ਕੌਣ ਹੈ ਉਹ?
ਜਦੋਂ ਅਸੀਂ ਦੂਸਰੀ ਜਮਾਤ 'ਚ ਪੜ੍ਹਦੇ ਸੀ ਉਦੋਂ ਤੋਂ ਮੇਰਾ ਦੋਸਤ ਆ ਉਹ, ਔਰ ਅੱਜ ਵੀ ਸਾਡੀ ਦੋਸਤੀ ਕਾਇਮ ਹੈ।
ਜੀ। ਅੱਛਾ ਜੀ।
ਅਸੀਂ ਕੋਈ ਦਿਨ ਹੋਊਗਾ ਜਿਸ ਦਿਨ ਨਾ ਮਿਲੀਏ, ਨਹੀਂ ਤਾਂ ਡੇਲੀ ਮਿਲਣ ਦਾ ਸਾਡਾ ਹਮੇਸ਼ਾ ਇੱਕ ਦਿਨ ਲੰਘ ਜੇ ਜਾਂ 2 ਦਿਨ ਲੰਘ ਜਾਣ ਜਾਂ ਡੇਲੀ ਮਿਲੀਏ, ਮਿਲਦੇ ਜ਼ਰੂਰ ਹਾਂ ਅਸੀਂ।
ਤੇ ਜਦੋਂ ਆਪਾਂ ਕਹਿੰਦੇ ਵੀ ਜਦੋਂ ਚੱਲਣਾ ਤਾਂ ਰਸਤਾ ਥੋੜ੍ਹਾ ਬਹੁਤਾ ਦੇਖਦੇ ਹੋ ਵੀ ਬਿੱਲੀ ਬੁੱਲੀ ਰਸਤਾ ਤਾਂ ਨਹੀਂ ਕੱਟ ਗਈ ਜਾਂ ਕੋਈ ਬਾਹਮਣ ਜਾਂ ਪਟਵਾਰੀ ਆ ਗਿਆ ਕੋਈ, ਇਹੋ ਜਿਹਾ ਨਹੀਂ ਖਿਆਲ ਕਰਦੇ ਤੁਸੀਂ?
ਦੇਖੋ ਜੀ, ਮੇਰੀ ਨੇਚਰ ਜਿਹੜੀ ਮੇਰੀ ਖੁਦ ਦੀ ਨੇਚਰ ਹੈ, ਉਹ ਹੈਗੀ ਆ ਕਿ ਮੈਂ ਨੈਗੇਟਿਵ ਸੋਚਦਾ ਹੀ ਨਹੀਂ, ਬਿਲਕੁਲ ਨਹੀਂ ਸੋਚਦਾ, ਨਾ ਮੈਂ ਵਹਿਮੀ ਹਾਂ, ਕਿਸੇ ਗੱਲ ਦਾ ਵਹਿਮ ਨਹੀਂ ਕਰਦਾ ਮੈਂ।
ਜੀ। ਅੱਛਾ ਜੀ। ਠੀਕ ਹੈ ਜੀ।
ਤੁਸੀਂ ਜੇ ਰੂਲ ਫਾਲੋ ਕਰਦੇ ਹੋ ਨਾ, ਤਾਂ ਤੁਸੀਂ ਕੁਛ ਵੀ ਕੰਮ ਕਰੋ, ਕਦੇ ਵੀ ਅੜਿੱਕਾ ਨਹੀਂ ਪਊਗਾ।
ਜੀ। ਜੀ।
ਹੁਣ ਮੇਰੇ ਅੰਦਰ ਗੱਲ ਮਨ 'ਚ ਆ ਗਈ ਆ, ਹੁਣ ਮੈਂ ਗੱਲ ਕਰੂੰਗਾ ਵੀ ਵੀ ਤੁਸੀਂ ਮੰਨ ਲਓ ਡਰਾਈਵਿੰਗ ਕਰਦੇ ਹਾਂ, ਅਸੀਂ ਕਦੇ ਵੀ ਅੱਜ ਤਾਈਂ ਗੱਡੀ ਪਿਛਾਂਹ ਮੋੜਨੀ ਹੋਵੇ ਖੜ੍ਹੀ ਗੱਡੀ, ਅਤੇ ਕਦੇ ਵੀ ਸਟਾਰਟ ਕਰਕੇ ਪਹਿਲਾ ਗੇਅਰ ਗਾਂਹ ਨੂੰ ਨਹੀਂ ਲਾਇਆ ਵੀ ਪਹਿਲਾਂ ਥੋੜ੍ਹੀ ਜਿਹੀ ਗਾਂਹ ਤੋਰ ਲਓ ਅਤੇ ਫਿਰ ਬੈਕ ਲਿਆਓ।
ਜੀ। ਜੀ। ਹਾਂਜੀ।
ਜਿੱਥੇ ਖੜ੍ਹੀ ਗੱਡੀ ਹੈ ਬੈਕ ਲਿਜਾਣੀ ਬੈਕ ਲੈ ਜਾਓ, ਸਿੱਧੀ ਲਿਜਾਣੀ ਸਿੱਧੀ ਲੈ ਜਾਓ।
ਜੀ।
ਅਤੇ ਨਾ ਹੀ ਮੈਂ ਕਦੇ ਕੋਈ ਵਹਿਮ ਕੀਤਾ ਵੀ ਕਿਸੇ ਨੇ ਬਿੱਲੀ ਲੰਘ ਗਈ ਅੱਜ, ਕਿਸੇ ਨੇ ਛਿੱਕ ਮਾਰਤੀ ਤੁਰਨ ਲੱਗਿਆਂ, ਜਾਂ ਕੋਈ ਬੰਦਾ ਅੱਗੋਂ ਖਾਲੀ ਭਾਂਡਾ ਲੈ ਕੇ ਲੰਘ ਗਿਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਪੰਜਾਬੀ ਵਹਿਮ ਭਰਮ ਹੈਗੇ ਆ।
ਵਹਿਮ ਭਰਮ ਹੈ, ਹਾਂਜੀ।
ਅਤੇ ਨਾ ਹੀ ਮਤਲਬ ਕੋਈ ਬੰਦਾ ਕਿਸੇ ਤਰ੍ਹਾਂ ਦਾ ਕਿਸੇ ਕਾਸਟ ਦਾ ਉਹ ਜੇ ਮੱਥੇ ਲੱਗ ਗਿਆ, ਮੰਨ ਲਓ ਕੋਈ ਕਿਸੇ ਤਰ੍ਹਾਂ ਦਾ ਆਪਾਂ ਕਹਿੰਦੇ ਹਾਂ ਜਿਹਨੂੰ ਆਪਾਂ ਨਹੀਂ ਪਸੰਦ ਕਰਦੇ, ਛੋਟੀ ਜਾਤੀ ਕਹਿ ਲਓ ਜਾਂ ਕੁਛ ਵੀ ਕਹਿ ਲਓ, ਵੱਡੀ ਜਾਤੀ ਦਾ ਵੀ ਕਿਹਾ ਜਾ ਸਕਦਾ।
ਜੀ। ਜੀ। ਵੱਡੀ ਜਾਤੀ ਦਾ ਵੀ ਕਹਿ ਦਿੰਦੇ ਆ ਕਿ ਹਾਂ। ਹਾਂਜੀ, ਅਖੌਤੀ ਵੱਡੀ ਜਾਤੀ, ਅਖੌਤੀ ਛੋਟੀ ਜਾਤੀ।
ਅਤੇ ਮੈਂ ਉਸ ਤਰ੍ਹਾਂ ਦਾ ਕੋਈ ਵਹਿਮ ਨਹੀਂ ਕਰਦਾ।
ਜੀ।
ਅਤੇ ਮੇਰੀ ਤਾਂ ਸੋਚ ਇਹ ਹੈ ਵੀ ਜਿਹੜੇ ਤੁਹਾਡਾ ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ, ਜੇ ਤੁਹਾਡਾ ਉਹਦੇ ਵਿੱਚ ਪ੍ਰੋਪਰ ਧਿਆਨ ਹੈ, ਪ੍ਰੋਪਰ ਤੁਹਾਡਾ ਇੰਟੈਂਸ਼ਨ ਉਹਦੇ ਵਿੱਚ ਹੈ, ਕਦੇ ਉਹ ਕੰਮ ਗਲਤ ਨਹੀਂ ਹੋਊਗਾ। ਔਰ ਉਸ ਕੰਮ ਕਰਨ ਵਾਸਤੇ ਤੁਸੀਂ ਸ਼ੁਰੂਆਤ ਜਿਹੜੀ ਹੈਗੀ ਆ, ਚਾਹੇ ਤੁਸੀਂ ਪਾਠ ਕਰ ਲਓ, ਚਾਹੇ ਤੁਸੀਂ ਮੱਥਾ ਟੇਕ ਲਓ, ਚਾਹੇ ਤੁਸੀਂ ਨਾ ਟੇਕੋ, ਉਹ ਤੁਹਾਡਾ ਕੰਮ ਜੇ ਤੁਸੀਂ ਧਿਆਨ ਕੰਮ ਦੇ ਵਿੱਚ ਹੈ ਫਿਰ ਕੰਮ ਸਹੀ ਹੋਊਗਾ। ਅਤੇ ਜੇ ਤੁਸੀਂ ਧਿਆਨ ਨਹੀਂ ਕੰਮ ਦੇ ਵਿੱਚ, ਡਰਾਈਵਿੰਗ ਹੀ ਲੈ ਲਓ, ਜੇ ਤੁਹਾਡਾ ਡਰਾਈਵਿੰਗ 'ਚ ਧਿਆਨ ਨਹੀਂ ਤਾਂ ਤੁਸੀਂ ਭਾਵੇਂ ਨਾਰੀਅਲ ਭੰਨ ਕੇ ਤੁਰੋ ਘਰੋਂ, ਭਾਵੇਂ ਅਰਦਾਸ ਕਰਕੇ ਤੁਰੋ, ਤਾਂ ਤੁਹਾਡਾ ਐਕਸੀਡੈਂਟ ਹੋਣਾ ਹੀ ਹੋਣਾ, ਜੇ ਤੁਸੀਂ ਧਿਆਨ ਨਹੀਂ ਕਰਦੇ ਕੰਮ ਦੇ ਆਪਦੀ ਡਰਾਈਵਿੰਗ ਦੇ ਵਿੱਚ।
ਜੀ।
ਸੋ ਇਹ ਗੱਲ ਆ ਵੀ ਜਿਹੜਾ ਕੰਮ ਵੀ ਤੁਸੀਂ ਕਰਦੇ ਆ, ਜ਼ਰੂਰੀ ਡਰਾਈਵਿੰਗ ਨਹੀਂ, ਤੁਸੀਂ ਥੜੀ ਤੋਂ ਉਤਰਨਾ ਹੈ। ਜੇ ਤੁਹਾਡੀ ਸਮਝ ਦੇ ਵਿੱਚ ਹੈਗਾ ਵੀ ਮੈਂ ਧਿਆਨ ਰੱਖਣਾ, ਪੈਰ ਰੱਖਣਾ ਥੱਲੇ ਥੜੀ 'ਤੇ, ਜੇ ਤੁਹਾਡਾ ਨਹੀਂ ਧਿਆਨ ਹੈਗਾ ਤਾਂ ਫਿਰ ਤੁਸੀਂ ਸੱਟ ਖਾਓਗੇ ਖਾਓਗੇ।
ਕੰਮ ਹੀ ਪੂਜਾ, ਵਰਕ is worship, ਤੁਸੀਂ ਜਿਵੇਂ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਇੱਕ ਛੋਟੀ ਜਿਹੀ ਗੱਲ ਦੱਸੋ, ਜਿਵੇਂ ਨੌਜਵਾਨ ਦੇਖ ਰਹੇ ਹਨ ਤਾਂ ਕਈਆਂ ਦੇ ਦਿਲ ਦੇ ਵਿੱਚ ਆਉਂਦਾ ਕਿ ਅਸੀਂ ਵੀ ਇਸੇ ਤਰੀਕੇ ਨਾਲ ਅਸੀਂ ਵੀ ਰਿਕਾਰਡ ਬਣਾਈਏ, ਇਹ ਰਿਕਾਰਡ ਜਿਹੜਾ ਤੁਸੀਂ ਬਣਾਇਆ ਹੈ, ਤਾਂ ਉਹ ਹੱਥ ਛੱਡ ਕੇ ਚਲਾਉਣ ਦੇ ਲਈ ਮੋਟਰਸਾਈਕਲ ਅਲੱਗ ਕਿਸਮ ਦਾ ਜਾਂ ਤੁਹਾਡੀ ਟ੍ਰੇਨਿੰਗ ਅਲੱਗ ਕਿਸਮ ਦੀ ਹੈ ਜਾਂ ਕੁਛ ਕੀ ਉਸਦਾ ਕੀ ਨੁਸਖਾ ਕੀ ਹੈ ਉਸ ਦੇ ਵਿੱਚ, ਟ੍ਰਿਕ ਕੀ ਹੈ ਉਹਦੇ ਵਿੱਚ?
ਨੁਸਖਾ ਇਹ ਹੈ ਜੀ ਵੀ ਤੁਸੀਂ ਇਹ ਇੱਕਦਮ ਵਾਲਾ ਕੰਮ ਨਹੀਂ ਹੈ। ਮੇਰੀ 40-50 ਸਾਲ ਤੋਂ ਮਤਲਬ ਕਿ ਇਹ ਟ੍ਰੇਨਿੰਗ ਹੈ, ਸਮਝ ਲਓ ਟ੍ਰੇਨਿੰਗ ਹੋ ਰਹੀ ਹੈ ਕਿ ਮੈਨੂੰ ਸ਼ੌਂਕ ਹੈ ਔਰ ਮੈਂ ਵੀ ਅਭਿਆਸ ਹੈ ਮੇਰਾ।
ਅਭਿਆਸ ਹੈ। ਜੀ।
ਮੈਂ ਹੱਥ ਛੱਡ ਕੇ ਚਲਾਉਣਾ, ਮੌਕਾ ਦੇਖ ਕੇ ਚਲਾਉਣਾ। ਮੈਂ ਕਦੇ ਕਿਸੇ ਨੂੰ ਡਿਸਟਰਬ ਨਹੀਂ ਕੀਤਾ, ਕਦੇ ਕਿਸੇ ਨੂੰ ਡਿਸਟਰੈਕਟ ਨਹੀਂ ਕੀਤਾ ਕਿ ਵੀ ਕਿਸੇ ਨੂੰ ਮੈਂ ਖਤਰੇ 'ਚ ਪਾਵਾਂ ਮੋਟਰਸਾਈਕਲ ਚਲਾ ਰਿਹਾ।
ਜੀ।
ਮੈਂ ਸੇਫ ਵੇਖ ਕੇ, ਸੇਫ ਜਗ੍ਹਾ ਵੇਖ ਕੇ ਫਿਰ ਆਪਦਾ ਇਹ ਕੰਮ ਕਰਦਾ, ਵਰਨਾ ਊਂ ਨਹੀਂ ਮੈਂ ਕਿਸੇ ਨੂੰ ਵੀ ਇਹ ਸਲਾਹ ਨਹੀਂ ਦਿੰਦਾ ਵੀ ਤੁਸੀਂ ਹੱਥ ਛੱਡ ਕੇ ਚਲਾਓ, ਜ਼ਰੂਰ ਚਲਾਓ। ਪਰ ਜੇ ਤੁਹਾਡਾ ਐਕਸਪੀਰੀਅੰਸ ਹੈਗਾ, ਤੁਹਾਡੇ 'ਚ will power ਹੈਗੀ, ਤੁਹਾਡਾ ਸਟੈਮਿਨਾ ਸਟਰੋਂਗ ਹੈਗਾ, ਤੁਹਾਡੀ ਸਮਝ ਜਿਹੜੀ ਹੈਗੀ ਹੈ ਪੂਰਾ ਉਹਨੂੰ ਧਿਆਨ ਦਿੰਦੀ ਹੈ, ਫਿਰ ਤੁਸੀਂ ਕੰਮ ਕੋਈ ਕਰ ਲਓ, ਇਕੱਲਾ ਹੱਥ ਛੱਡ ਕੇ ਚਲਾਉਣ ਵਾਲਾ ਨਹੀਂ, ਤੁਸੀਂ ਕੋਈ ਕੰਮ ਵੀ ਕਰੋ ਉਸੇ 'ਚ ਕਾਮਯਾਬ ਹੋ ਜਾਓਗੇ।
ਜੀ। ਜੀ। ਕੋਈ ਨੌਜਵਾਨਾਂ ਲਈ ਸੁਨੇਹਾ, ਬੱਚਿਆਂ ਲਈ ਸੁਨੇਹਾ?
ਬੱਚਿਆਂ ਲਈ ਸੁਨੇਹਾ ਇਹ ਹੈ ਵੀ ਤੁਸੀਂ ਪਹਿਲੀ ਗੱਲ ਤਾਂ ਸਭ ਤੋਂ ਚੰਗਾ ਪੜ੍ਹਾਈ ਕਰੋ, ਵਧੀਆ ਤੋਂ ਵਧੀਆ ਪੜ੍ਹਾਈ ਕਰੋ।
ਜੀ।
ਦੂਸਰੀ ਇਹ ਗੱਲ ਕਿ ਨਸ਼ਿਆਂ ਤੋਂ ਬਚ ਕੇ ਰਹੋ।
ਜੀ।
ਜਿਹੜਾ ਬੱਚਾ ਨਸ਼ਿਆਂ ਤੋਂ ਬਚ ਗਿਆ, ਜੇ ਉਹਦੇ ਕੋਲੇ 100 ਰੁਪਈਆ ਵੀ ਹੈ ਨਾ, ਉਹ ਸਮਝ ਲਓ ਉਹ ਰਾਜਾ ਹੈ ਦੁਨੀਆ ਦਾ, ਜੇ ਉਹ ਨਹੀਂ ਨਸ਼ਿਆਂ ਤੋਂ ਬਚਿਆ ਵਿਆ ਤਾਂ।
ਜੀ,
ਅਤੇ ਜੇ ਨਸ਼ੇ ਕਰਦਾ, ਭਾਵੇਂ ਉਹਦੇ ਕੋਲ ਕਰੋੜ ਰੁਪਈਆ ਵੀ ਹੋਵੇ, ਉਹ ਬੇਕਾਰ ਹੈ, ਉਹ ਖਤਮ ਹੋ ਜਾਣਾ, ਨਾਲੇ ਉਹਦੀ ਜ਼ਿੰਦਗੀ ਖਤਮ ਹੋ ਜਾਣੀ ਹੈ, ਉਸ ਪੈਸੇ ਦਾ ਵੀ ਕੋਈ ਫਾਇਦਾ ਨਹੀਂ।
ਬੇਕਾਰ ਹੈ ਜੀ।
ਤੋ ਇਹ ਗੱਲ ਆ ਵੀ ਨਸ਼ਿਆਂ ਤੋਂ ਬਚ ਕੇ ਰਹੋ, ਆਪਦੀ ਮਿਹਨਤ ਕਰੋ, ਇਮਾਨਦਾਰੀ ਨਾਲ ਜ਼ਿੰਦਗੀ ਜਿਓ।
ਚਲੋ ਜੀ, ਤੁਸੀਂ ਬੜੀਆਂ ਪਿਆਰੀਆਂ ਗੱਲਾਂ ਕੀਤੀਆਂ ਤੇ ਆਪਣੀ ਜ਼ਿੰਦਗੀ ਦਾ ਜਿਹੜਾ ਅਨੁਭਵ ਹੈ ਉਹ ਸਾਂਝੇ ਕੀਤੇ, ਇਸ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਹਾਡੇ ਨਾਲ ਅੱਜ ਮੇਲ ਗੇਲ ਹੋਇਆ, ਸਬੱਬੀ ਮੇਲੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਜੀ।
ਮੈਂ ਅੱਜ ਜਗਰਾਵੀਂ ਆਉਣਾ ਸੀ, ਤੁਹਾਡੇ ਨਾਲ ਫੋਨ ਕਰਨਾ ਸੀ ਅਤੇ ਤੁਸੀਂ ਇੱਥੋਂ ਤੱਕ ਆਪਣਾ ਗੱਲਬਾਤ।
ਨਹੀਂ, ਬਿਲਕੁਲ, ਆਪਣੀ ਦੇਰ ਤੋਂ ਗੱਲ ਹੁੰਦੀ ਰਹੀ ਹੈ, ਪਰ ਆਹ ਚੀਜ਼ ਮੈਨੂੰ ਪਤਾ ਹੀ ਨਹੀਂ ਸੀ ਕਿ ਤੁਹਾਡੇ ਕੋਲੇ ਆਹ ਰੈਕੋਰਡ ਵੀ ਹੈ।
ਹਾਂਜੀ ਹਾਂ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਜੀ, ਬਹੁਤ ਵਧੀਆ, ਧੰਨਵਾਦ ਜੀ,
ਨਹੀਂ, ਸ਼ੁਕਰੀਆ, ਸ਼ੁਕਰੀਆ ਜੀ। ਤੇ ਦਰਸ਼ਕਾਂ ਦਾ ਵੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ, ਤੇ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ ਆਉਂਦਾ ਹੈ, ਜੇ ਪੁੱਛਣਾ ਚਾਹੁੰਦੇ ਆ, ਤਾਂ ਤੁਸੀਂ ਹੇਠਾਂ ਟਿੱਪਣੀ ਦੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਅਜਿਹੀਆਂ ਹੋਰ ਵੀਡੀਓ ਨਿਰੰਤਰ ਵੇਖਦੇ ਰਹਿਣ ਦੇ ਲਈ, ਕਲਾ, ਸਾਹਿਤ, ਸਮਾਜ ਦੇ ਨਾਲ ਤੇ ਸਿਆਸਤ ਦੇ ਨਾਲ ਸੰਬੰਧਿਤ ਵੀਡੀਓਜ਼ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਦੋਸਤ, ਤੁਹਾਡਾ ਹੋਸਟ HS Dimple. Sat Sri Akal.
Sat Sri Akal. ਇਹ ਤਾਂ ਜੇ ਅੱਗੇ ਆ ਬੈਰੀਕੇਡ ਜੇ ਨਾ ਲੱਗੇ ਹੁੰਦੇ ਤਾਂ ਆਪਾਂ ਬਰਨਾਲੇ ਵੱਲ ਨੂੰ ਸਿੱਧੇ ਹੋ ਜਾਣਾ ਸੀ।
ਘੱਟੋ ਘੱਟ ਆਪਾਂ 150 ਪਲੱਸ ਕਰਕੇ ਆਉਂਦੇ।
ਆਪਾਂ ਅੱਜ 150 ਪਲੱਸ ਕਰਨਾ ਸੀ ਅੱਜ ਘੱਟੋ ਘੱਟ।
ਇਹ ਦੋਸਤੋ ਆਪਣੇ ਪੰਜਾਬੀ ਐਡਵੈਂਚਰ ਕਲੱਬ ਦੇ ਸੀਨੀਅਰ ਰਾਈਡਰ ਸਾਥੀ ਨੇ।
ਮੈਂ ਤਾਂ ਸਗੋਂ ਗੱਡੀ ਵਾਲੇ ਨੂੰ ਤਾਂ ਧੱਕੇ ਮਾਰ ਮਾਰ ਕੇ ਗਾਂਹ ਕੀਤਾ ਵੀ ਤੂੰ ਦੂਰ ਤੋਂ ਜਿਹੜਾ ਹੌਲੀ ਬਹੁਤ ਆਉਂਦਾ।
ਉਹ ਐ ਸੀ ਨਾ, ਅੱਗੇ ਜਾ ਕੇ ਅੱਗੋਂ ਥਾਂ।